ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨ ਲੈਂਦੀਆਂ ਨੇ, ਤੇ ਇੱਕ ਤਾਜੀ ਸੂਈ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਬਾਈ, ਵਧੀਆ ਜੀ, ਬਹੁਤ ਵਧੀਆ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਚੜ੍ਹਦੀ
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਰਾਮ ਸਿੰਘ ਵੀਰੇ, ਪਿੰਡ ਧੂਰਕੋਟ ਸਿੰਘ ਕੇ ਵੀਰੇ,
ਠੀਕ ਆ, ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈ?
ਜ਼ਿਲ੍ਹਾ ਵੀਰੇ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਹੋਰ ਕਿਹੜਾ ਰਹਿ?
ਆਪਣਾ ਮੰਨ ਲਾ ਬੰਨੇ ਧੂਰਕੋਟ ਤੋਂ ਵੀਰੇ ਬਰਨਾਲਾ ਰੋਡ ਤੇ ਆਪਣਾ ਘਰ ਪੈ ਜਾਂਦਾ।
ਠੀਕ ਆ ਬਾਈ,
ਲੰਨਿਆ ਭਾਗੀ ਵਾਲਾ ਰੋਡ ਵੱਜਦਾ ਜਾਂ ਬਰਨਾਲਾ ਰੋਡ ਕਹਿੰਦੇ ਆ, ਇਹਦੇ ਉੱਤੇ ਬਾਹਰ ਬਾਹਰ ਖੇਤਾਂ ਦੇ ਘਰ ਆਪਣਾ ਜੀ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਨੜਿਨਵੇਂ ਇੱਕ ਸੌ ਬਿਆਲੀ ਵੀਰੇ, ਡਬਲ ਜ਼ੀਰੋ ਦੋ ਸੌ ਅਠਾਰਾਂ ਜੀ।
ਠੀਕ ਹੈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਤਾਜੀ ਸੂਈ ਤੋਂ ਚੱਲ ਪਈ ਹੈ?
ਹਾਂਜੀ ਵੀਰੇ, ਸੁਬਹ ਸੂਈ ਅੱਜ ਵੀਰੇ,
ਸਵੇਰੇ ਸੂਈ ਹੈ। ਕਿਹੜਾ ਸੂਆ ਸੂਈ ਹੈ ਵੀਰੇ?
ਦੂਜਾ ਸੂਆ ਵੀਰੇ, ਮਗਰ ਵੱਛੀ ਆ,
ਦੂਜਾ ਸੂਆ ਸੂਈ ਆ, ਬੱਚਾ ਕਰਮ ਵਾਲੇ ਦੇ ਮਗਰ ਵੱਸੀ ਆ।
ਮਗਰ ਵੱਛੀ ਆ ਵੀਰੇ, ਬਹੁਤ ਜ਼ਿਆਦਾ ਕੁਆਲਿਟੀ ਵੀਰੇ।
ਵੱਸੀ ਬਹੁਤ ਕੁਆਲਿਟੀ ਦਿੱਤੀ ਹੈ ਬਾਈ, ਹਨਾ? ਹੂੰ ਤੇ ਕਦੋਂ ਸੂਈ ਹੈ ਵੀਰੇ ਇਹ?
ਅੱਜ ਸੁਬਹ ਵੀਰੇ ਓਕੇ ਵੀਰੇ ਜਮਾ।
ਜੇਰ ਵਗੈਰਾ ਓਕੇ ਆ? ਠੀਕ ਆ, ਜੇਰ ਵਗੈਰਾ ਬਾਈ ਜਮਾ ਓਕੇ ਆ। ਬਾਈ ਕਹਿੰਦੇ ਬੱਚਾ ਕਰਮ ਵਾਲੇ ਨੇ ਵੱਸੀ ਦੇਤੀ। ਤੇ ਕਿੰਨਾ ਕੁ ਬੋਲਾ ਕੱਢਤਾ ਬਾਈ ਫਿਰ?
ਵੀਰੇ, ਤੜਕੇ ਨੂੰ ਝੂਠ ਮਾਰਨ ਕੋ ਮੈਂ ਢਾਈ ਤਿੰਨ ਕਿਲੋ ਕੱਢਿਆ ਵੱਛੀ ਨੂੰ ਚੰਗਾ ਕੇ।
ਹੂੰ ਉਹ ਸਾਊ ਸੀ ਲਾ ਬਾਈ,
ਠੀਕ ਹੈ ਜੀ। ਉਹ ਬਾਈ ਜਮਾ ਥਣਾ ਦੀ ਵੀ ਓਕੇ ਆ ਜਮਾ ਬਿਲਕੁਲ ਬਾਈ, ਇੱਕ ਨੰਬਰ ਬਣਨਾ ਜੀ।
ਮਤਲਬ ਕਿ ਚਵਾਈ ਨੰਬਰ ਇੱਕ ਖੋਲ ਦੇ ਭਰਾ, ਤੋਰ ਦੇ ਖੋਲ ਕੇ। ਲੇਵਾ ਬਾਈ ਚੈੱਕ ਕਰ ਲਓ, ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ ਫਿਟਿੰਗ ਵਾਲਾ ਲੇਵਾ ਤਿਆਰ ਕੀਤਾ ਵਾ। ਮੁੱਠੀ ਵਾਲਾ ਥਣ ਆ, ਚਾਰੇ ਥਣ ਐ ਮੰਨ ਲਓ ਬਈ ਪੂਰੇ ਗੈਪ ਤੇ ਲੱਗੇ ਹੋਏ ਆ। ਬਾਕੀ ਸਾਊ ਸੀਲ ਫੁੱਲ ਆ। ਬਰੀਡ ਚੈੱਕ ਕਰਾ ਦੇ ਬਾਈ, ਲੈ ਫੇਸ ਚੈੱਕ ਕਰੋ, ਬਹੁਤ ਸੋਹਣਾ ਫੇਸ ਆ ਨਾ, ਛੋਟਾ ਜਿਹਾ ਮੂੰਹ ਹੀ ਆ ਕਰਮ ਵਾਲੀ ਦਾ।
ਹਾਂਜੀ ਹਾਂਜੀ ਵੀਰੇ,
ਲੈ ਚੱਲ ਬਾਈ ਤੋਰ ਦੇ ਬਾਹਰ ਨੂੰ। ਤੋਰਾ ਤਾਰਾ ਵੀ ਬਾਈ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰਿਆ ਵਾ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾ?
ਐਸਟੀਮੇਟ ਨਾਲ ਵੀਰੇ ਕਹਿਣ ਨੂੰ ਜਿੰਨਾ ਮਰਜ਼ੀ ਕੋ ਬਾਰਾਂ ਤੇਰਾਂ ਕਿਲੋ ਦੇ ਦੂ ਵੀਰੇ।
ਠੀਕ ਆ, ਬਾਈ ਕਹਿੰਦਾ ਕਹਿਣ ਨੂੰ ਜਿੰਨਾ ਮਰਜ਼ੀ ਕਹਿ ਲਓ, ਬਾਕੀ ਅਗਲੇ ਦਾ ਅੰਦਾਜ਼ਾ ਹਨਾ।
ਹਾਂਜੀ ਹਾਂਜੀ, ਬਾਕੀ ਸੇਵਾ ਦਾ ਦੁੱਧ ਆ ਵੀਰੇ, ਗੱਲ ਤਾਂ ਯਾਰ
ਹੂੰ ਤੋਰਾ ਬਾਈ ਚੈੱਕ ਕਰ ਲਓ, ਬਰੀਕੀ ਵਾਲੀ ਆ ਹਨਾ।
ਬਹੁਤ ਬਰੀਕ ਗਲੀ ਵੀਰੇ, ਬਾਕੀ ਚੋਣ ਚਾਣ ਬਹੁਤ ਚੰਗਾ ਲੱਗਿਆ ਭਰਾ।
ਹੂੰ ਪਲੀ ਪਲੀ। ਠੀਕ ਹੈ ਬਾਈ। ਬਾਕੀ ਥਣ ਬੜਾ ਚੰਗਾ ਲੱਗਿਆ ਯਾਰ, ਥਣ ਚੈੱਕ ਕਰੋ ਬਾਈ, ਕਿਆ ਬਾਤ ਆ, ਬਹੁਤ ਚੰਗਾ ਥਣ ਲੱਗਿਆ ਵਾ, ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਐ ਮੰਨ ਲਓ ਵੀ ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਆ। ਬੱਚਾ ਕਰਮ ਵਾਲੇ ਨੇ ਬੱਸੀ ਦਿੱਤੀ, ਬੱਸੀ ਵੀ ਐ ਮੰਨ ਲਓ ਬਹੁਤ ਕੁਆਲਿਟੀ ਦਿੱਤੀ ਆ। ਤੇ ਕੀ ਮੁੱਲ ਆ ਬਾਈ ਦੇਣ ਲੈਣਾ?
ਇਹ ਤਰਵੰਜਾ ਹਜ਼ਾਰ ਰੁਪਏ ਵੀਰੇ,
ਕਿੰਨਾ ਬਾਈ?
ਤਰਵੰਜਾ ਹਜ਼ਾਰ ਜੀ।
ਤਰਵੰਜਾ ਹਜ਼ਾਰ ਰੁਪਇਆ, ਤਰਵੰਜਾ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ। ਬਾਕੀ ਆਏ ਗਏ ਦਾ ਮਾਣ ਤਾਣ ਹੋ ਜਾਊਗਾ ਬਾਈ?
ਹਾਂਜੀ ਵੀਰੇ, ਮਾਨਤਾਨ ਕਰਾਂਗੇ ਭਰਾ ਦਾ ਵੀਰੇ।
ਠੀਕ ਆ, ਮਾਣ ਤਾਣ ਬਾਈ ਕਹਿੰਦਾ ਮੌਕੇ ਤੇ ਜ਼ਰੂਰ ਕਰ ਦਿਆਂਗੇ। ਬਾਕੀ ਬਾਈ ਹਵਾਨਾ ਚੈੱਕ ਕਰੋ, ਕਿਆ ਬਾਤ ਆ, ਬਹੁਤ ਚੰਗਾ ਹਵਾਨਾ। ਜੇ ਗੱਲ ਕਰੀਏ ਹਜੇ ਜਿਉਂ ਜਿਉਂ ਬਾਈ ਮੰਨ ਕੇ ਚੱਲੋ ਵੀ ਦਿਨ ਵੱਧਦੇ ਜਾਣਗੇ, ਨਿਖਰੂਗੀ।
ਨਿਕਰੂ ਵੀਰੇ, ਤੁਹਾਨੂੰ ਕਹਿੰਦਾ ਤਾਜ਼ੀ ਸੂਆ ਮੰਨੀ ਵੀ ਸਿੱਧੀ ਗੱਲ ਤਾਂ ਯਾਰ।
ਸੂਆ ਮੰਨਿਆ ਵਾ। ਹਾਂ ਲੈ ਬਾਈ ਚੈੱਕ, ਹੂੰ ਨਾੜਾਂ ਨੂੜਾਂ ਚੈੱਕ ਕਰ ਲਓ, ਬੜੀਆਂ ਚੰਗੀਆਂ ਬਾਈ ਹਨਾ।
ਹੁਣ ਤਾਂ ਬਈ ਤਾਜ਼ਾ ਪਸ਼ੂ ਆਪਾਂ ਨੂੰ ਜਿਹੜੇ ਭਰਾ ਨੇ ਲੈਣੀ ਉਹਨੂੰ ਪਤਾ ਹੀ ਆ, ਸੂਆ ਦਾ ਪਸ਼ੂ ਮੰਨਦਾ ਹੀ ਮੰਨਦਾ ਵੀਰੇ, ਗੱਲ ਤਾਂ। ਬਾਕੀ ਸੀਲ ਠੰਡੀ ਬਹੁਤ ਆ ਬਾਈ।
ਕਿਆ ਬਾਤ ਆ ਬਾਈ, ਸੀਲ ਠੰਡੀ ਚੈੱਕ ਕਰੋ, ਕਰਮ ਵਾਲੀ ਫੁੱਲ ਆ ਗਈ। ਅੱਗੇ ਬਾਈ ਦੋ ਨੰਬਰ ਤੇ
ਇਹ ਇਹ ਦੋ ਦੰਦ ਬੱਚੀ ਹੈ ਵੀਰੇ ਹਲੇ, ਦੋ ਦੰਦ।
ਇਹ ਕਿਹੜਾ ਸੂਆ ਸੂੰਦੀ ਆ? ਮੂੰਹੋਂ ਦੋ ਦੰਦ।
ਹਾਂਜੀ ਪਲੂਣ ਵੀਰੇ।
ਕਿਹੜਾ ਸੂਆ ਸੂੰਦੀ ਆ ਭਰਾ? ਪਲੂਣ ਸੂੰਦੀ ਆ।
ਹਾਂਜੀ ਹਾਂਜੀ
ਠੀਕ ਆ, ਪਲੂਣ ਸੂੰਦੀ ਆ, ਮੂੰਹੋਂ ਹਜੇ ਦੋ ਦੰਦ ਆ, ਇਹ ਤਾਂ ਵੱਸੀ ਹੋਈ ਆ ਫਿਰ, ਹਨਾ?
ਦੋ ਦੰਦ ਬੱਚੀ ਹੈ ਵੀਰੇ ਹਜੇ ਤਾਂ, ਹਜੇ ਤਾਂ ਕਰਮ ਵਾਲੀ ਲੈ ਜੂ ਹੈ ਤਾਂ ਵੀਰੇ ਹਫਤਾ ਦਾ ਬੱਚੀ ਬਹੁਤ ਠੰਡੀ ਹੈ।
ਹੂੰ, ਕੱਦ ਬਾਈ ਬੜਾ ਯਾਰ। ਠੀਕ ਆ, ਇੱਕ ਹਫ਼ਤੇ ਦੀ ਕੱਚੀ ਆ।
ਬਾਕੀ ਕੱਦ ਬਾਕੀ ਕੱਦ ਵਜਨ ਵਾਲੀ ਬੱਚੀ ਦੇਖੋ,
ਹੂੰ, ਥਣ ਬਾਈ ਚੈੱਕ ਕਰਾਉਣੇ ਆ, ਲੱਥਣਾ ਦੀ ਕੁਆਲਿਟੀ ਚੈੱਕ ਕਰ ਲਓ, ਬੜਾ ਸੋਹਣਾ ਥਣ ਲੱਗਿਆ ਬਾਈ, ਹਨਾ?
ਠੀਕ ਹੈ ਨਾ?
ਜਿਵੇਂ ਪਲੂਣ ਸੂੰਦੀ ਆ, ਥਣ ਦੂਜੇ ਸੂਆ ਵਾਲਾ ਕੰਮ।
ਬਾਕੀ ਕੱਦ ਵਾਲੀ ਬੱਚੀ ਹੈ। ਹਾਂਜੀ ਹਾਂਜੀ ਵੀਰੇ, ਬਾਕੀ ਬੱਚੀ ਕੱਦ ਵਜਨ ਵਾਲੀ ਹੈ ਬਈ, ਵੱਡੀ ਆ।
ਖੋਲ ਦੇ ਭਰਾ। ਹੂੰ, ਕੱਦ ਫੁੱਲ ਆ ਬਾਈ, ਬਰੀਡ ਫੁੱਲ ਆ, ਪਲੀ ਵੀ ਫੁੱਲ ਆ, ਸੈਨਿੰਗ ਚਮਕ ਚੈੱਕ ਕਰੋ, ਕਾਲੇ ਰੰਗ ਚ ਆਉਂਦੀ ਆ ਬਾਈ।
ਹਾਂਜੀ
ਜਰਸੀ ਆ ਇਹ?
ਹਾਂਜੀ ਹਾਂਜੀ ਵੀਰੇ, ਕਾਫੀ ਜਿਹਾ ਬਣ ਜਾਣਾ ਵੀਰੇ, ਲੂਣ ਝੜ ਜਾਂਦੇ ਨੇ, ਕਾਫੀ ਜਿਹਾ ਬਣ ਜਾਣਾ।
ਠੀਕ ਆ, ਕਾਫੀ ਕਲਰ ਜਰਸੀ ਆ ਜਾਂਦੀ, ਲੋਈ ਝਾੜ ਜੂ ਨਾ ਹੁਣ।
ਹਾਂਜੀ ਹਾਂ ਵੀਰੇ, ਹਾਂ।
ਬਾਕੀ ਚਮਕ ਬੜੀ ਆ ਬਾਈ। ਆ ਖੋਲ ਦੇ ਭਰਾ ਇਹਨੂੰ, ਨਾਲੇ ਆਪਾਂ ਫੇਸ ਚੈੱਕ ਕਰਵਾਉਣਾ। ਬਰੀਡ ਬਾਈ ਫੁੱਲ ਆ, ਫੁੱਲ ਪਲੀ ਆ। ਕਿੰਨਾ ਕੁ ਬਾਈ ਉਮੀਦ ਆ ਤੁਹਾਨੂੰ ਦੁੱਧ ਦੇ ਦੂਗੀ
ਉਮੀਦ ਬਈ ਇਹਦੇ ਤਾਂ ਚੌਦਾਂ ਪੰਦਰਾਂ ਕਿਲੋ ਬਈ, ਜਿਵੇਂ ਹਾਂ ਵਜਨ ਵਜਨ ਬੱਚੀ ਚੰਗੀ।
ਬਾਈ? ਬਰੀਡ ਬੜੀ ਆ ਯਾਰ, ਹਨਾ?
ਹਾਂਜੀ ਬਾਈ,
ਹੂੰ, ਬੋਦੀ ਵਾਦੀ ਬਾਈ ਫੁੱਲ ਕਮਾਲ ਦੀ ਆ। ਬਾਕੀ ਇਹ ਸਨੱਖ ਪੁਣੇ ਦੀ ਗੱਲ ਕਰੀਏ ਨਾ, ਬੈਠ ਚ ਸਨੱਖ ਪੁਣਾ ਫੁੱਲ ਆ। ਬਾਕੀ ਫਿਕਸ ਜਿਹਾ ਹਵਾਨਾ ਰੱਖੂ ਬਾਈ, ਹਨਾ?
ਬੁਰਾ ਟਾਈਟ ਜਾ ਬਈ, ਐ ਨਹੀਂ ਬਈ ਟੁੱਟ ਮਾਲੇ ਵਾ ਨਹੀਂ।
ਹੂੰ, ਟੁੱਟਮਾ ਲੇਵਾ ਨਹੀਂ ਹੋਊਗਾ ਬਾਈ, ਫਿਕਸ ਜਿਹਾ ਹਵਾਨਾ ਹੋਊਗਾ। ਜਮਾ ਐ ਮੰਨ ਲਓ ਵੀ ਸੂੰਦੀ ਤੱਕ ਹੀ ਇਹਨੇ ਹਵਾਨਾ ਹੀ ਰੱਖਣਾਗਾ। ਬਾਕੀ ਇਹ ਤਾਂ ਕੱਚੀ ਕੱਚੀ ਪਈ ਆ ਬਾਈ, ਹਨਾ?
ਹਜੇ ਤਾਂ ਵੀਰੇ ਲੈ ਜੂ ਵੀਰੇ ਹਫਤਾ ਤਾਂ, ਬਾਕੀ ਕਈ ਵਾਰੀ ਪਸ਼ੂ ਉਪਰਾ ਕਰਕੇ ਇੱਕ ਦਿਨ ਵੱਧ ਘੱਟ ਵੀ ਲੈ ਸਕਦਾ, ਪਰ ਹਫਤਾ ਤੱਕ ਤਾਂ ਹਜੇ ਬੱਚੀ ਲੈ ਜਾਓ
ਹੂੰ, ਕੱਚੀ ਕੱਚੀ, ਸਹੀ ਗੱਲ ਆ ਬਾਈ। ਬਾਕੀ ਬਾਈ ਵੱਡੀ ਵੱਡੀ ਫੁੱਲ ਆ, ਜਦੋਂ ਨੂੰ ਕਰਮ ਵਾਲੇ ਨੇ ਦੰਦਾਂ 'ਚ ਪੂਰੀ ਹੋਣਾ, ਉਹਨੂੰ ਤਾਂ ਕਿਆ ਬਾਤ ਬਣ ਕੇ ਸੂਣਾ, ਹਨਾ?
ਉਹਦੇ ਨਾਲ ਬਈ। ਹਲੀ ਬੱਚੀ ਬਣ ਕੇ ਸੂ ਬਈ ਕੁਛ।
ਹੂੰ, ਸਹੀ ਗੱਲ ਆ ਬਾਈ, ਕਰਮ ਵਾਲੇ ਨੇ ਕੁਛ ਨਾ ਕੁਛ ਬਣ ਕੇ ਸੂਣਾ। ਤੇ ਇਹਦਾ ਬਾਈ ਫਿਰ ਕੀ ਮੁੱਲ ਰਹੂ ਦੇਣ ਲੈਣ?
ਇਹਦਾ ਸਤਵੰਜਾ ਹਜ਼ਾਰ ਰੁਪਏ ਵੀਰੇ।
ਸਤਵੰਜਾ ਹਜ਼ਾਰ ਰੁਪਇਆ ਇਹਦਾ ਮੁੱਲ ਬਾਈ ਕਹਿੰਦਾ, ਸਤਵੰਜਾ ਹਜ਼ਾਰ ਰੁਪਇਆ।
ਹਾਂਜੀ
ਬਾਕੀ ਥੋੜਾ ਘਣਾ ਮਾਨਤਾਨ।
ਹਾਂਜੀ ਹਾਂ ਵੀਰੇ, ਮਾਨ ਤਾਨ ਭਰਾ ਦਾ ਕਰਾਂਗੇ ਬਈ ਜ਼ਰੂਰ।
ਠੀਕ ਆ, ਮਾਨ ਤਾਨ ਬਾਈ ਕਹਿੰਦਾ ਮੌਕੇ ਤੇ ਬਾਈ ਜ਼ਰੂਰ ਹੋ ਜਾਊਗਾ। ਬਾਕੀ ਜੇ ਲੇਵੇ ਦੀ ਗੱਲ ਕਰੀਏ, ਥਣ ਦੀ ਗੱਲ ਕਰ ਕਰੀਏ ਨਾ, ਬਹੁਤ ਸੋਹਣਾ ਬਾਈ। ਬਾਕੀ ਪਲੀ ਵੀ ਆ, ਵੱਡੀ ਵੱਡੀ ਫੁੱਲ ਆ। ਕਿੰਨਾ ਕੱਦ ਹੋਊ ਬਾਈ ਤੇਰੇ ਅੰਦਾਜ਼ੇ ਨਾਲ?
ਆਹ ਦੇਖੋ ਵੀਰੇ, ਕਿਸੇ ਭਰਾ ਬਰਾਬਰ ਖੜ ਕੇ ਦੇਖੋ ਵੀਰੇ,
ਕਿਆ ਬਾਤ ਆ, ਲੈ ਹੋਊ ਬਾਈ ਸਾਢੇ ਚਾਰ ਫੁੱਟ ਦੇ ਹਨਾ ਨੇੜੇ ਤੇੜੇ, ਵੱਧ ਭਾਵੇਂ ਹੋਵੇ, ਚਲੋ ਆਪਣਾ ਅੰਦਾਜ਼ਾ ਹੈਗਾ ਇੱਕ।
ਹੋਊਗੀ ਵੀਰੇ ਮੌਜ ਨਾਲ ਯਾਰ, ਵੱਧ ਹੋਊ ਬਈ, ਹੋਊਗੀ ਯਾਰ, ਵੱਧ ਹੋਊ ਵੀਰੇ, ਸਾਢੇ ਚਾਰ ਪੰਜ ਦੇ ਘਰਾਂ ਚ ਵੱਡੀਆਂ ਵੱਡੀਆਂ ਚ ਆ ਜਾਂਦੀ ਵੀਰੇ ਪੂਰੀ, ਹੈ ਨਹੀਂ ਗੱਲ ਛੋਟੀ।
ਹੂੰ, ਲੈ ਬਾਈ ਥਣ ਚੈੱਕ ਕਰੋ, ਪੂਰੀਆਂ ਵੱਡੀਆਂ ਚ ਆ ਜਾਂਦੀਆਂ, ਸਹੀ ਗੱਲ ਆ, ਕੋਈ ਛੋਟੀ ਨਾ ਸਮਝੋ ਵੀਰ। ਮੁੱਲ ਹੈਗਾ ਬਾਈ ਸਤਵੰਜਾ ਹਜ਼ਾਰ ਰੁਪਿਆ, ਮੌਕੇ ਤੇ ਬਾਈ ਕਹਿੰਦੇ ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ ਲਾਸਟ ਤੇ।
ਲਾਸਟ ਤੇ ਵੀਰੇ ਦੂਜੇ ਸੂਏ ਆ, ਹਫਤਾ ਲੈ ਜੀ।
ਠੀਕ ਆ, ਇਹ ਦੂਜਾ ਸੂਆ ਸੂੰਦੀ ਆ।
ਹਾਂਜੀ ਵੀਰੇ, ਹਫਤਾ ਲੈ ਜੀ, ਉਹਦੇ ਕੱਚੀ ਆ, ਪਰ ਉਹ ਚੰਗੀ ਬਹੁਤ ਹੈ ਜੀ, ਪਲੀ ਪੁਲੀ
ਠੀਕ ਆ। ਹੂੰ, ਕੱਚੀ ਕੱਚੀ ਪਈ ਆ ਬਾਈ, ਝੋਲਾ ਬਹੁਤ ਵਧੀਆ ਹੈ ਨਾ, ਡਬਲ ਝੋਲੇ ਲੈ, ਕਿਆ ਬਾਤ ਆ ਬਾਈ।
ਬਹੁਤ ਨਿਆ ਆ ਬੱਚੋਲਾ ਦੇ ਦੇਖੋ ਹਾਂ
ਹਜੇ ਤਾਂ ਮੰਨ ਲਓ ਬਾਈ ਦਿਨਾਂ ਦੀ ਕੱਚੀ ਪਈ ਆ, ਕਿੰਨੇ ਕੁ ਦਿਨ ਲੈ ਜੂ ਬਾਈ?
ਬਈ, ਹਫਤਾ ਕੁ ਤਾਂ ਚਾਹੀਦਾ ਕਰਮ ਵਾਲੀ ਨੂੰ।
ਹੂੰ, ਬਰੀਡ ਬੜੀ ਆ ਯਾਰ ਨਾ, ਫੇਸ ਫੂਸ
ਬਰੀਡ ਕੁਆਲਿਟੀ ਬਹੁਤ ਆ
ਕੁਆਲਿਟੀ ਬੈਡ ਦੀ ਗੱਲ ਕਰੀਏ ਨਾ ਬਾਈ ਫੁੱਲ ਆ, ਚਮਕ ਚਮਕ ਬਹੁਤ ਆ ਬਾਈ, ਹਨਾ?
ਬਾਕੀ
ਚਮਕ ਚਮਕ ਬਾਈ ਚੈੱਕ ਕਰੋ, ਫੁੱਲ ਪਲੀ ਵੀ ਆ, ਐ ਮੰਨ ਲਓ ਗੋਲ ਗੋਲ ਪਈ ਆ ਗਈ, ਕਿਸੇ ਪੱਖ ਤੋਂ ਲਿੱਸੀ ਲਾਮੀ ਨਹੀਂ।
ਹੈ ਨਹੀਂ ਬਈ, ਕੋਈ ਲਿੱਸੀ ਨਹੀਂ ਕਹਿ ਸਕਦੇ ਬਈ ਲਿੱਸੀ ਆ, ਵਜਨ ਨਹੀਂ, ਬਸ ਕੱਲੀ ਕੱਚੀ ਕੱਚੀ ਆ, ਵਜਨ ਵਜਨ ਬਹੁਤ ਆ ਬਈ।
ਹੂੰ, ਵਜਨ ਵਾਲੀ ਆ ਬਾਈ, ਲੈ ਕੱਚੀ ਕੱਚੀ ਆ, ਸਹੀ ਗੱਲ ਆ।
ਦੇਖੋ ਬੂਥੀ ਦੇ,
ਕਿਆ ਬਾਤ ਆ ਬਾਈ, ਬਰੀਡ ਫੁੱਲ ਆ। ਬੂਥੀ ਬਾਥੀ ਦੀ ਗੱਲ ਕਰੀਏ ਨਾ, ਜਮਾ ਨਿੱਕਾ ਜਿਹਾ ਮੂੰਹ ਹੀ ਆ ਬਾਈ ਕਰਮ ਵਾਲੀ ਦਾ। ਤੇ ਬਾਈ ਕਿੰਨਾ ਕੁ ਰਿਕਾਰਡ ਸੀਗਾ ਪਿਛਲੇ ਸੂਏ ਦਾ ਇਹਦਾ?
ਇਹਦਾ ਬਈ ਤੇਰਾਂ ਚੌਦਾਂ ਕਿਲੋ ਦਾ ਘਾਟਾ ਵੀਰੇ।
ਠੀਕ ਆ। ਤੇ ਐਤਕੀ ਕਿੰਨੀ ਕੁ ਉਮੀਦ ਆ ਬਾਈ?
ਐ ਕਿ ਬਾਈ ਜੇ ਬਾਹਲਾ ਨਾ ਮੰਨੀਏ, ਗਰਮੀ ਚਲੋ ਕਹਿ ਸਕਦੇ ਆ ਭਰਾ ਕਹਿੰਦਾ, ਫਿਰ ਵੀ ਇੰਨਾ ਕੁ ਤਾਂ ਮੌਜ ਨਾਲ ਦੇ ਦੂ ਵੀਰੇ।
ਹੂੰ, ਠੀਕ ਆ।
ਬਾਕੀ ਵਜਨ ਆ ਨਾ ਬਾਈ, ਦੁੱਧ ਤਾਂ ਵਜਨ ਨੇ ਦੇਣਾ।
ਥਾਣਾ ਵਾਨਾ ਬਾਈ ਚੈੱਕ ਕਰਾਉਣੇ। ਲੈ ਬਾਈ, ਥਣਾ ਦੀ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਥਣਾ, ਮੁੱਠੀ ਵਾਲੇ ਥਣਾ, ਚਾਰੇ ਥਣਾ ਪੂਰੇ ਗੈਪ ਤੇ ਲੱਗੇ ਹੋਏ ਆ। ਬਾਕੀ ਲੇਵਾ ਜਿੰਨਾ ਮਗਰ ਨੂੰ ਕੱਢਣਾ ਉਨਾ ਹੀ ਮੂਹਰ ਨੂੰ ਹੋਊ ਬਾਈ, ਹਨਾ?
ਬਾਈ ਉਹ ਦੇਖ। ਹਾਂਜੀ ਹਾਂ।
ਬਾਲ ਢਿੱਲਾ ਹਜੇ ਬਾਈ ਐ ਮੰਨ ਲਓ ਫੁੱਲ ਪਈਆਂ। ਕੀ ਮੁੱਲ ਆ ਬਾਈ ਫਿਰ ਦੇਣ ਲੈਣੇ ਦਾ?
ਇਹਦਾ ਵੀਰੇ ਅੱਜ ਕੱਚੀ ਕੱਚੀ ਦਾ ਪੰਜਾਹ ਹਜ਼ਾਰ ਰੁਪਏ ਜੀ।
ਪੰਜਾਹ ਹਜ਼ਾਰ ਰੁਪਿਆ, ਜਦੋਂ ਤਿਆਰ ਹੋ ਗਈ ਉਦੋਂ ਹੋ ਜਾਣਾ।
ਉਹ ਤਾਂ ਫਿਰ ਬਾਈ ਹੋ ਜਾਊਗਾ ਜੇ ਕੋਈ ਕਿਸੇ ਘਰ ਦਾ ਜਾਣਾ ਹੋਇਆ ਤਾਂ।
ਠੀਕ ਆ। ਅੱਜ ਬਾਈ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਬਾਈ ਕਹਿੰਦਾ ਅੱਜ ਪੰਜਾਹ ਹਜ਼ਾਰ, ਜਿੱਦਾਂ ਤਿਆਰ ਹੋ ਗਈ ਉਦੋਂ ਹੋ ਜਾ ਮੁੱਲ ਹੋਊ। ਤੇ ਤਿੰਨਾਂ ਦੀ ਨਗਾਂ ਦੇ ਬਾਈ ਨੇ ਮੰਨ ਕੇ ਚੱਲੋ ਜਮਾ ਜਾਇਜ਼ ਮੁੱਲ ਕੀਤਾ। ਤੇ ਜੇ ਕਿਸੇ ਵੀ ਵੀਰ ਦੇ ਨਾ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।